ਦੋਸਤੋ, ਅੱਜ ਜਿਹੜੀ ਮੈਂ ਕਹਾਣੀ ਤੁਹਾਡੇ ਲਈ ਲੈ ਕੇ ਆਈ ਨਾ, ਉਹ ਮੇਰੀ, ਤੁਹਾਡੀ, ਸਾਡੀ ਸਾਰਿਆਂ ਦੀ ਜ਼ਿੰਦਗੀ ਦੀ ਆ। ਕਈ ਵਾਰ ਆਪਾਂ ਸੋਚਿਆ ਹੁੰਦਾ ਵਾ ਵੀ ਚਾਹੇ ਤੁਸੀਂ ਆਪਣੀ ਪ੍ਰੋਫੈਸ਼ਨਲ ਲਾਈਫ ਕਹਿ ਦਿਓ, ਜਾਂ ਤੁਸੀਂ ਆਪਣੇ ਪਰਿਵਾਰ ਦੀ ਤਰੱਕੀ ਲਈ ਕੁਛ ਕਰਨਾ ਹੋਵੇ, ਜਾਂ ਰੂਹਾਨੀਅਤ ਦੀ ਕਹਿ ਲਓ ਕਿ ਉਸ ਵਾਹਿਗੁਰੂ ਪਰਮਾਤਮਾ ਨੂੰ ਪਾਉਣਾ ਹੋਵੇ, ਉਹਦੇ ਰਸਤੇ ਤੇ ਚੱਲਦੇ ਹੋਵੋ, ਜਾਂ ਤੁਹਾਡੀ ਕੋਈ ਆਪਣੀ ਜਿਹੜੀ ਐਜੂਕੇਸ਼ਨ ਆ ਉਹਦੇ ਲਈ ਅੱਗੇ ਤੁਸੀਂ ਪੜ੍ਹਾਈ ਹੋਰ ਕਰਨੀ ਹੋਵੇ, ਆਪਣੀ ਕੋਈ ਜ਼ਿੰਦਗੀ ਦਾ ਟੀਚਾ ਪੂਰਾ ਕਰਨਾ ਹੋਵੇ, ਕੋਈ ਮੰਜ਼ਿਲ ਪ੍ਰਾਪਤ ਕਰਨੀ ਹੋਵੇ, ਤਾਂ ਤੁਹਾਨੂੰ ਬੜੇ ਲੋਕ ਕਹਿਣ ਵਾਲੇ ਆ ਜਾਣਗੇ, ਇਹ ਤੇਰੇ ਕੋਲ ਨਹੀਂ ਹੋਣਾ, ਇਹ ਤੇਰੇ ਵੱਸ ਦੀ ਗੱਲ ਨਹੀਂ, ਲੈ ਆ ਮੇਰੀ ਭੂਆ ਦੇ ਮੁੰਡੇ ਨੇ ਵੀ ਸ਼ੁਰੂ ਕੀਤਾ ਸੀ, ਅੱਧ ਚੋਂ ਹੀ ਰੁਕ ਗਿਆ, ਇਹ ਤੇ ਬਹੁਤ ਔਖਾ ਵਾ, ਤੂੰ ਇਹ ਕਿੱਦਾਂ ਕਰ ਲਏਗਾ, ਤੈਨੂੰ ਇਹ ਚੀਜ਼ ਮਿਲ ਹੀ ਨਹੀਂ ਸਕਦੀ। ਮਤਲਬ ਸਾਡੇ ਹੌਸਲੇ ਤੋੜਨ ਲਈ ਬੜੇ ਲੋਕੀ ਜਿਹੜੇ ਆ ਉਹ ਸਾਹਮਣੇ ਆ ਜਾਣਗੇ। ਹੁਣ ਇਹ ਸਾਡੇ ਤੇ ਡਿਪੈਂਡ ਕਰਦਾ ਵੀ ਅਸੀਂ ਖਲੋ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗ ਪੈਣਾ ਤੇ ਪਿੱਛੇ ਮੁੜ ਜਾਣਾ ਕਿ ਜੋ ਅਸੀਂ ਆਪਣਾ ਸੁਪਨਾ ਜਿਹੜਾ ਲਿਆ ਵਾ, ਜਿਹੜਾ ਸਾਡਾ ਟੀਚਾ ਵਾ, ਜਿਹੜਾ ਸਾਡਾ ਟਾਰਗੇਟ ਆ, ਉਹਨੂੰ ਅਚੀਵ ਨਹੀਂ ਕਰਨਾ, ਕਿ ਉਹਨਾਂ ਦੀਆਂ ਗੱਲਾਂ ਨੂੰ ਅਣਸੁਣਿਆ ਕਰਕੇ ਜੋ ਅਸੀਂ ਇੱਕ ਸੁਪਨਾ ਲਿਆ ਉਹਨੂੰ ਪੂਰਾ ਕਰਨਾ। ਦੋਸਤੋ, ਤੁਸੀਂ ਦੇਖਿਆ ਹੋਣਾ ਆਪਾਂ ਪਿੰਡਾਂ ਵਿੱਚ ਜਦੋਂ ਨਾ ਪਿੰਡਾਂ 'ਚ ਰੂੜੀਆਂ ਨਹੀਂ ਸੀ ਹੁੰਦੀਆਂ ਜਿੱਥੇ ਲੋਕੀ ਆਪਣਾ ਗੋਹਾ ਕੂੜਾ ਸੁੱਟਦੇ ਹੁੰਦੇ ਸੀ, ਤੇ ਉੱਥੇ ਕਈ ਵਾਰ ਕੁੱਤੇ ਖੜ੍ਹੇ ਹੁੰਦੇ ਸੀ ਰੂੜੀਆਂ 'ਤੇ। ਤੁਸੀਂ ਜਦੋਂ ਰੋਡ ਤੋਂ ਲੰਘਦੇ ਪਏ ਆ ਨਾ ਤੇ ਉਹ ਭੌਂਕਣਾ ਸ਼ੁਰੂ ਕਰ ਦਿੰਦੇ ਸੀ। ਕਈ ਲੋਕ ਕੀ ਹੁੰਦੇ ਆ ਕਿ ਉੱਥੋਂ ਰੋੜਾ ਫੜਿਆ, ਸੋਟੀ ਫੜੀ ਤੇ ਉਹਨਾਂ ਨੂੰ ਮਾਰਨ ਜਿਹੜੇ ਲੱਗ ਪਏ, ਤੇ ਕਈ ਕੀ ਕਰਦੇ ਆ, ਇਗਨੋਰ ਕਰਕੇ ਨਾ ਚਲੇ ਤੁਰ ਪੈਂਦੇ ਆ ਆਪਣਾ, ਜਿੱਥੋਂ ਉਹਨਾਂ ਜਾਣਾ ਹੁੰਦਾ ਉਹ ਰੁਕਦੇ ਨਹੀਂ। ਅਸੀਂ ਕਿੰਨਾ ਚੋਂ ਆ, ਅਸੀਂ ਆਪਣੇ ਆਪ ਨੂੰ ਪੁੱਛਣਾ। ਤੇ ਜੇ ਤੁਸੀਂ ਇਹ ਜਿਹੜੇ ਬੋਲਣ ਵਾਲੇ ਲੋਕੀ ਹੁੰਦੇ ਆ ਨਾ, ਜਿਹੜੇ ਤੁਹਾਡਾ ਹੌਸਲਾ ਤੋੜਦੇ ਆ, ਜਿਹੜੇ ਤੁਹਾਡਾ ਸੁਪਨਾ ਜਿਹੜਾ ਤੁਸੀਂ ਅਚੀਵ ਕਰਨਾ ਉਹਦੇ ਰਸਤੇ 'ਚ ਰੋੜੇ ਅਟਕਾਉਂਦੇ ਆ, ਉਹਨਾਂ ਨੂੰ ਇਗਨੋਰ ਕਰਕੇ ਆਪਣੀ ਮੰਜ਼ਿਲ ਪ੍ਰਾਪਤ ਕਰਨੀ। ਇਹ ਤੇ ਹੁਣ ਤੁਹਾਡੇ ਤੇ, ਮੇਰੇ ਤੇ ਜਾਂ ਸਾਡੇ ਸਾਰਿਆਂ ਤੇ ਜਿਹੜਾ ਹੈਗਾ ਵਾ ਉਹ ਲਾਗੂ ਹੁੰਦਾ ਵੀ ਅਸੀਂ ਕੀ ਕਰਨਾ ਵਾ। ਇਸ ਤਰ੍ਹਾਂ ਦੀ ਅੱਜ ਕਹਾਣੀ ਆ। ਚਲੋ ਕਹਾਣੀ ਅੱਜ ਦੀ ਸ਼ੁਰੂ ਕਰਦੇ ਹਾਂ। ਤੇ ਦੋਸਤੋ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇੱਕ ਨਾ ਬਹੁਤ ਹੀ ਸੰਘਣੇ ਜੰਗਲ ਵਿੱਚ ਇੱਕ ਬਹੁਤ ਹੀ ਖੂਬਸੂਰਤ ਤਲਾਬ ਸੀ। ਤੇ ਉਹ ਤਲਾਬ ਦੇ ਵਿੱਚ ਨਾ ਢੇਰ ਸਾਰੇ ਜਿਹੜੇ ਨਾ ਡੱਡੂ ਰਹਿੰਦੇ ਹੁੰਦੇ ਸੀ ਤੇ ਉਹਨਾਂ ਦੀ ਇੱਕ ਬਹੁਤ ਹੀ ਛੋਟੀ ਜਿਹੀ ਖੂਬਸੂਰਤ ਜਿਹੀ ਦੁਨੀਆ ਸੀ। ਤੇ ਇਹ ਜਿਹੜਾ ਰੌਲਾ ਭਰਿਆ ਜਿਹੜਾ ਸਾਰਾ ਮਾਹੌਲ ਸੀ ਨਾ ਜੰਗਲ ਦਾ, ਉਹ ਆਪਣੀ ਟੈਂ ਟਰੈਂ ਕਰਦੇ ਰਹਿੰਦੇ ਹੁੰਦੇ ਸੀ। ਤੇ ਹਰ ਰੋਜ਼ ਵੀ ਨਾ ਕੋਈ ਉਹਨਾਂ ਦਾ ਮੁਕਾਬਲਾ ਹੋਣਾ, ਇੱਕ ਦੂਜੇ ਨੂੰ ਗੱਲਾਂ ਸੁਣਾਉਣੀਆਂ, ਜਿੱਦਾਂ ਆਪਾਂ ਨਹੀਂ ਆ ਵੀ ਪਰਿਵਾਰ 'ਚ ਉਹਨੂੰ ਤੂੰ ਇਹ ਤੇਰੇ ਕੋਲ ਨਹੀਂ ਹੋਣਾ, ਇਹ ਤੂੰ ਨਹੀਂ ਕਰਨਾ, ਇਸ ਤਰ੍ਹਾਂ ਇੱਕ ਦੂਜੇ ਨੂੰ ਤਾਨੇ ਮਿਹਣੇ ਮਾਰਦੇ ਰਹਿਣਾ, ਲੜਦੇ ਹੱਸਦੇ ਸਾਰਿਆਂ ਨੇ ਇੱਦਾਂ ਹੀ ਰਹਿਣਾ। ਤੇ ਇਹ ਸ਼ੋਰਗੁਲ ਦੀ ਜਿਹੜੀ ਨਾ ਰੌਲਿਆਂ ਵਾਲੀ ਦੁਨੀਆ ਉਹਨਾਂ ਦੀ ਬਹੁਤ ਹੀ ਖੂਬਸੂਰਤ ਸੀ।
ਤੇ ਹਰ ਰੋਜ਼ ਜਦੋਂ ਕੋਈ ਨਾ ਕੋਈ ਛੋਟਾ ਮੋਟਾ ਮੁਕਾਬਲਾ ਹੋਣਾ ਨਾ, ਕਿਸੇ ਨੇ ਛਲਾਂਗ ਇੱਧਰ ਲਾਉਣੀ, ਕਿਸੇ ਨੇ ਛਾਲ ਉੱਧਰ ਮਾਰਨੀ, ਤੇ ਇਹੀ ਉਹਨਾਂ ਦੀ ਜ਼ਿੰਦਗੀ ਸੀ। ਇਹਨਾਂ ਸਾਰਿਆਂ ਵਿੱਚ ਨਾ ਇੱਕ ਛੋਟਾ ਜਿਹਾ ਡੱਡੂ ਸੀ। ਉਹਦਾ ਨਾਂ ਪਤਾ ਕੀ ਸੀ? ਉਹ ਸੀ ਗੋਲੂ। ਉਹ ਜਿਹੜੇ ਬਾਕੀ ਜਿਹੜੇ ਡੱਡੂ ਸੀ ਨਾ, ਉਹਨਾਂ ਦੇ ਨਾਲ ਜਿਹੜਾ ਨਾ ਉਹ ਕੋਈ ਮੁਕਾਬਲਾ ਨਹੀਂ ਸੀ, ਤੇ ਨਾ ਹੀ ਉਹ ਵਿਚਾਰਾ ਕੋਈ ਬਹੁਤਾ ਤਾਕਤਵਰ ਸੀ, ਮਾੜਕੂ ਜਿਹਾ ਹੈਗਾ ਇਹ, ਤੇ ਨਾ ਉਹਦੀ ਕੋਈ ਛਾਲ ਬਹੁਤੀ ਉੱਚੀ ਸੀ। ਪਰ ਉਹਦੇ 'ਚ ਇੱਕ ਖਾਸੀਅਤ ਸੀ, ਉਹਦਾ ਸੁਪਨਾ ਸੀ ਇੱਕ। ਉਹ ਇਹ ਕਹਿੰਦਾ ਹੁੰਦਾ ਸੀ ਕਿ ਜਿਹੜੀ ਸਭ ਤੋਂ ਉੱਚੀ ਪਹਾੜੀ ਹੈ ਨਾ, ਮੈਂ ਉਹਦੀ ਚੋਟੀ ਤੇ ਪਹੁੰਚਣਾ। ਤੇ ਉਹ ਤਲਾਬ ਦੇ ਜਿਹੜੇ ਬਾਕੀ ਡੱਡੂ ਸੀ ਨਾ, ਉਹ ਸਾਰੇ ਹੱਸਣ ਲੱਗ ਪੈਂਦੇ। ਇਹ ਕਹਿੰਦੇ, ਤੂੰ ਗੋਲੂ, ਤੂੰ ਤੇ ਇੰਨੀ ਉੱਚੀ ਛਾਲ ਵੀ ਨਹੀਂ ਮਾਰ ਸਕਦਾ, ਹੈ ਵੀ ਤੂੰ ਕਮਜ਼ੋਰ ਜਿਹਾ ਵਾ, ਤੇ ਭਲਾ ਪਹਾੜੀ ਕਿੱਦਾਂ ਚੜ੍ਹੇਗਾ? ਇਹੋ ਜਿਹੇ ਸੁਪਨੇ ਨਾ ਵੇਖ, ਇਹੋ ਜਿਹੇ ਸੁਪਨੇ ਕਦੇ ਵੀ ਪੂਰੇ ਨਹੀਂ ਹੁੰਦੇ। ਤੂੰ ਤੇ ਅੱਧ ਚੋਂ ਹੀ ਨਾ ਲੁੜਕਦਾ ਥੱਲੇ ਨੂੰ ਆਵੇਂਗਾ ਤੇ ਨਾਲੇ ਆਪਣੇ ਸੱਟ ਸੁੱਟ ਲਵਾ ਕੇ ਬਹਿ ਜਾਏਗਾ। ਤੇ ਉਹ ਨਾ ਮੁਸਕਰਾ ਦਿੰਦਾ, ਪਰ ਉਹ ਚੁੱਪਚਾਪ ਆਪਣੀ ਤਿਆਰੀ ਕਰਦਾ ਰਿਹਾ। ਉਹ ਰੋਜ਼ ਜਿਹੜਾ ਨਾ ਉਹ ਤਲਾਬ ਸੀ ਨਾ, ਉਹਦੇ ਜਿਹੜੇ ਕੰਢੇ ਤੇ ਜਾ ਕੇ ਨਾ, ਉਹ ਉੱਥੇ ਛੋਟੇ-ਮੋਟੇ ਉਬੜ ਖਾਬੜ ਜਿਹੀ ਜ਼ਮੀਨ ਸੀ, ਥੋੜ੍ਹੇ ਪੱਥਰ ਸੀ, ਤੇ ਉਹਨਾਂ ਦੇ ਉੱਤੇ ਨਾ ਉਹ ਚੜ੍ਹਨ ਦੀ ਕੋਸ਼ਿਸ਼ ਕਰਦਾ। ਕਦੀ ਵਿਚਾਰਾ ਤਿਲਕ ਕੇ ਥੱਲੇ ਡਿੱਗ ਪੈਂਦਾ, ਫੇਰ ਉੱਠਦਾ, ਫੇਰ ਜਾਂਦਾ ਤਾਂ ਨੂੰ। ਪਰ ਉਹਦੇ ਮਨ 'ਚ ਇੱਕ ਸੁਪਨਾ ਸੀ, ਮੈਂ ਪਹਾੜੀ ਦੀ ਚੋਟੀ ਤੇ ਜਾ ਕੇ ਨਾ ਤੇ ਉੱਥੋਂ ਕਿੱਦਾਂ ਦੀ ਦੁਨੀਆ ਲੱਗਦੀ ਉਹ ਮੈਂ ਵੇਖਣੀ ਆ। ਪਰ ਸਾਰੇ ਉਹਦਾ ਹੌਸਲਾ ਤੋੜਨ ਦੀ ਕੋਸ਼ਿਸ਼ ਕਰਦੇ। ਸਾਰੇ ਕੋਈ ਉਹਦੀ ਜਿੱਦਾਂ ਉਹ ਕਮਜ਼ੋਰ ਸੀ, ਉਹਦੀ ਦਿੱਖ ਨੂੰ ਲੈ ਕੇ ਮਜ਼ਾਕ ਕਰ ਦਿੰਦਾ, ਕੋਈ ਵੈਸੇ ਕਹਿ ਦਿੰਦਾ ਵੀ ਤੂੰ ਨਹੀਂ ਕਰ ਸਕਦਾ, ਅੱਜ ਤੱਕ ਕੋਈ ਨਹੀਂ ਕਰ ਸਕਿਆ, ਤੂੰ ਕਿੱਦਾਂ ਚੋਟੀ ਤੇ ਪਹੁੰਚੇਂਗਾ, ਐਦਾਂ ਉਹਨੂੰ ਕਹਿੰਦੇ ਰਹਿੰਦੇ। ਤੇ ਫਿਰ ਕੀ ਹੋਇਆ, ਉਸ ਜੰਗਲ 'ਚ ਨਾ ਇੱਕ ਪ੍ਰਤੀਯੋਗਤਾ ਜਿੱਦਾਂ ਵੀ ਮੁਕਾਬਲੇ ਦਾ ਜਿਹੜਾ ਐਲਾਨ ਕੀਤਾ ਗਿਆ, ਤੇ ਉਹ 'ਚ ਕਿਹਾ ਵੀ ਇਹ ਜਿਹੜੀ ਚੋਟੀ ਆ ਨਾ, ਇੱਥੇ ਸਭ ਤੋਂ ਉੱਚੇ ਕੌਣ ਜਾਂਦਾ ਹੈਗਾ ਵਾ, ਉਹਨੂੰ ਇਨਾਮ ਦਿੱਤਾ ਜਾਊਗਾ। ਸਾਰੇ ਜਿਹੜੇ ਡੱਡੂ ਸੀ ਤੇ ਉਹ ਬੜਾ ਉਹਨਾਂ ਨੂੰ ਚਾਅ ਵੀ ਅਸੀਂ ਸਾਰੇ ਉਹ ਜਿਹੜਾ ਮੁਕਾਬਲਾ ਨਾ ਉਹ 'ਚ ਹਿੱਸਾ ਲਵਾਂਗੇ। ਸਾਰਿਆਂ ਨੇ ਰਜਿਸਟ੍ਰੇਸ਼ਨ ਕਰਵਾ ਦਿੱਤੀ ਤੇ ਜਿਹੜਾ ਵਿਚਾਰਾ ਗੋਲੂ ਸੀ ਨਾ, ਉਹਨੇ ਵੀ ਉਸ ਮੁਕਾਬਲੇ ਵਿੱਚ ਆਪਣਾ ਨਾਂ ਲਿਖਾ ਦਿੱਤਾ। ਜਿੱਦਣ ਮੁਕਾਬਲਾ ਸੀ, ਉੱਥੇ ਮੇਲਾ ਲੱਗਿਆ ਹੋਇਆ ਸੀ, ਸਾਰੇ ਲੋਕੀ ਇਕੱਠੇ ਹੋਏ ਸੀ। ਜਿਸ ਤਰ੍ਹਾਂ ਸਾਰੇ ਜਿਹੜੇ ਪੰਛੀ, ਬੰਦਰ, ਲੋਮੜੀਆਂ, ਹਾਥੀ ਸਾਰੇ ਦਰਸ਼ਕ ਬਣੇ ਬੈਠੇ ਸੀ। ਪਹਾੜੀ ਤੇ ਹੈਗੀ ਸੀ ਬਹੁਤ ਉੱਚੀ, ਹੈ ਵੀ ਇੰਨੀ ਪਥਰੀਲੀ, ਪੱਥਰਾਂ ਨਾਲ ਭਰੀ ਹੋਈ, ਤੇ ਸਾਰਿਆਂ ਜਿਹੜਿਆਂ ਡੱਡੂਆਂ ਨੇ ਤੈਅ ਕੀਤਾ ਵੀ ਚੜ੍ਹਨਾ ਹੀ ਚੜ੍ਹਨਾ ਵਾ। ਜਦੋਂ ਘੰਟੀ ਜਿਹੜੀ ਵੱਜਦੀ ਆ ਤਾਂ ਉਦੋਂ ਦੌੜ ਸ਼ੁਰੂ ਹੋ ਗਈ। ਜਿੱਦਾਂ ਡੱਡੂ ਚੜ੍ਹਨ ਲੱਗੇ ਨਾ, ਥੱਲੇ ਜਿਹੜੇ ਖੜ੍ਹੇ ਸੀ ਨਾ ਦਰਸ਼ਕ ਬਣੇ, ਉਹ ਆਵਾਜ਼ਾਂ ਕੱਢਣ ਲੱਗ ਪਏ, ਕਹਿਣ ਲੱਗ ਪਏ, ਇਹ ਥੱਲੇ ਧਿਆਨ ਨਾ ਜਾਇਓ, ਸੱਟ ਨਾ ਲੱਗ ਜੇ, ਡਿੱਗ ਨਾ ਜਾਇਓ, ਪਹਾੜੀ ਬੜੀ ਉੱਚੀ ਜੇ, ਹੈ ਵੀ ਬੜੀ ਤਿਲਕਣ ਜੇ ਇੱਥੇ, ਜੇ ਡਿੱਗੇ ਨਾ ਮੂੰਹ ਭਾਰ ਸੱਟ ਬੜੀ ਲੱਗਣੀ ਜੇ। ਮਤਲਬ ਥੱਲਿਓਂ ਨਾ ਸਾਰੇ ਉਹ ਇੱਦਾਂ ਉਹਨਾਂ ਦਾ ਹੌਸਲਾ ਤੋੜਨ ਦੀਆਂ ਗੱਲਾਂ ਕਰਨ ਲੱਗ ਪਏ।
ਤੇ ਫਿਰ ਕਹਿਣ, ਉਹ ਵੇਖ ਵੇਖ, ਹਰੇ ਰੰਗ ਵਾਲਾ ਤੇ ਪਹਿਲੋਂ ਹੀ ਡਿੱਗ ਗਿਆ, ਤਿਲਕ ਗਿਆ ਕਿ ਨਹੀਂ? ਤੇ ਇਦਾਂ ਹੀ ਸੱਚੀ ਗੱਲ ਸੀ ਵੀ ਕਈ ਡੱਡੂ ਅੱਧੀ ਚੜ੍ਹਾਈ ਤੱਕ ਵੀ ਨਹੀਂ ਪਹੁੰਚੇ ਤੇ ਕਈਆਂ ਦੇ ਪੈਰ ਕੰਬਣ ਲੱਗ ਪਏ, ਕਈਆਂ ਨੂੰ ਸਾਹ ਚੜ੍ਹਨ ਲੱਗ ਪਿਆ। ਤੇ ਸਭ ਤੋਂ ਜ਼ਿਆਦਾ ਉਹ ਜਦੋਂ ਥੱਲਿਓਂ ਆਵਾਜ਼ਾਂ ਆ ਰਹੀਆਂ ਸੀ ਨਾ, ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਨਾ ਉਹ ਆਪਣੀ ਥਾਂ ਬਣਾਉਣ ਲੱਗੀਆਂ। ਉਹ ਸੋਚਣ ਲੱਗ ਪਏ ਵੀ ਮੇਰੇ ਕੋਲ ਨਹੀਂ ਚੜ੍ਹਿਆ ਜਾਣਾ, ਜੇ ਉੱਤੋਂ ਤੱਕ ਗਿਆ ਤੇ ਜੇ ਡਿੱਗ ਪਿਆ ਸੱਟ ਬੜੀ ਲੱਗ ਜਾਣੀ ਆ, ਇਹ ਤੇ ਬਹੁਤ ਮੁਸ਼ਕਲ ਕੰਮ ਆ। ਕਿਉਂਕਿ ਲੋਕਾਂ ਦੀਆਂ ਗੱਲਾਂ ਉਹਨਾਂ ਦੇ ਦਿਮਾਗ 'ਚ ਘਰ ਕਰਨ ਲੱਗ ਪਈਆਂ। ਉਹ ਸੋਚਣ ਲੱਗ ਪਏ ਵੀ ਲੋਕੀ ਸਹੀ ਕਹਿ ਰਹੇ ਆ, ਇਹ ਬਿਲਕੁਲ ਅਸੰਭਵ ਆ। ਤੇ ਹੌਲੀ ਹੌਲੀ ਕਈ ਜਿਹੜੇ ਡੱਡੂ ਸੀ ਉਹ ਰੁਕ ਗਏ, ਕੁਛ ਤੇ ਵਾਪਸ ਹੀ ਆ ਗਏ, ਕੁਛ ਜਿਹੜੇ ਵਿਚਾਰੇ ਚੜ੍ਹਨ ਡਏ ਸੀ ਉਹ ਕੁਛ ਤਿਲਕ ਗਏ, ਪਰ ਜਿਹੜਾ ਗੋਲੂ ਸੀ ਨਾ ਉਹ ਹੌਲੀ ਹੌਲੀ ਚੜ੍ਹਦਾ ਗਿਆ। ਉਹਦੇ ਪੈਰ ਕੰਬਣ ਡਏ ਸੀ, ਉਹਦਾ ਸਾਹ ਵੀ ਤੇਜ਼ ਹੋਇਆ ਸੀ, ਪਰ ਉਹਦਾ ਧਿਆਨ ਉੱਚੀ ਚੋਟੀ ਵੱਲ ਸੀ। ਸਿਰਫ ਉਹ ਇੱਕੋ ਗੱਲ ਵੇਖਣ ਡਿਆ ਸੀ, ਚੋਟੀ ਜਿਹੜੀ ਸੀ ਨਾ ਪਹਾੜ ਦੀ, ਜਿਹੜੀ ਉਹਦੀ ਟੀਸੀ ਸੀ, ਉਹਨੂੰ ਵੇਖਣ ਡਿਆ ਸੀ। ਥੱਲੇ ਖੜੇ ਲੋਕ ਜਿਹੜੇ ਸੀ ਉਹ ਗੋਲੂ ਨੂੰ ਵੀ ਵੇਖ ਰਹੇ ਸੀ, ਕਹਿੰਦੇ ਇਹ ਕੌਣ ਆ, ਇਹ ਇਹ ਤੇ ਗੋਲੂ ਆ। ਸਾਰੇ ਹੱਸਣ ਲੱਗ ਪਏ। ਲੱਗਦਾ ਕਹਿੰਦੇ ਕਿ ਇਹ ਤੇ ਅੱਜ ਆਪਣੇ ਨਾ ਜਿਹੜਾ ਇਹਨੂੰ ਸ਼ਦਾ ਚੜ੍ਹਿਆ ਨਾ ਚੋਟੀ ਤੇ ਚੜ੍ਹਨ ਦਾ, ਪਹੁੰਚ ਹੀ ਜਾਊਗਾ। ਕੁਛ ਉਹਦਾ ਮਜ਼ਾਕ ਕਰਨ ਲੱਗ ਪਏ, ਕੁਛ ਤਾਨੇ ਮਿਹਣੇ ਜੇ ਮਾਰਨ ਲੱਗ ਪਏ, ਪਰ ਉਹ ਬਿਨਾਂ ਰੁਕੇ ਚੋਟੀ ਤੇ ਚੜ੍ਹਦਾ ਗਿਆ ਤੇ ਆਖਰਕਾਰ ਉਹਨੇ ਸਭ ਨੂੰ ਹੈਰਾਨ ਕਰ ਦਿੱਤਾ। ਗੋਲੂ ਪਹਾੜੀ ਦੀ ਚੋਟੀ ਤੱਕ ਪਹੁੰਚ ਗਿਆ। ਪੂਰੇ ਜੰਗਲ ਵਿੱਚ ਤਾੜੀਆਂ ਵੱਜਣ ਲੱਗ ਪਈਆਂ। ਸਾਰੇ ਜਿਹੜੇ ਹੈਗੇ ਸੀ ਨਾ ਪੰਛੀ, ਉਹ ਆਪਣੀਆਂ ਆਵਾਜ਼ਾਂ 'ਚ ਖੁਸ਼ੀ ਮਨਾਉਣ ਲੱਗੇ, ਸੀਟੀਆਂ ਮਾਰਨ ਲੱਗ ਪਏ। ਡੱਡੂਆਂ ਨੇ ਜਿਹੜਾ ਆਪਣਾ ਜਿਹੜੇ ਸੀ ਨਾ ਸਿਰ ਝੁਕਾ ਲਿਆ, ਜਿਹੜੇ ਉਹਦਾ ਹੌਸਲਾ ਤੋੜਦੇ ਪਏ ਸੀ ਕਿ ਉਹਨੇ ਆਪਣਾ ਸੁਪਨਾ ਕਦੀ ਪੂਰਾ ਨਹੀਂ ਕਰਨਾ। ਜਦੋਂ ਜਿਹੜਾ ਗੋਲੂ ਪਹਾੜੀ ਦੀ ਚੋਟੀ ਤੋਂ ਥੱਲੇ ਉਤਰਿਆ ਤੇ ਇੱਕ ਜਿਹੜਾ ਡੱਡੂ ਸੀ ਉਹ ਬੋਲਿਆ ਵੀ ਤੂੰ ਇਹ ਕਿੱਦਾਂ ਕਰ ਪਾਇਆ ਸਾਰਾ ਕੁਝ? ਸਾਰੇ ਤੇ ਜਿਹੜੇ ਆ ਥੱਲੇ ਉਤਰ ਆਏ, ਕੁਛ ਡਿੱਗ ਪਏ, ਪਰ ਤੂੰ ਕਿੱਦਾਂ ਚੋਟੀ ਤੇ ਪਹੁੰਚ ਗਿਆ? ਇਹ ਕੀਤਾ ਕਿਸ ਤਰ੍ਹਾਂ? ਸਾਰੇ ਤੈਨੂੰ ਇੰਨਾ ਜਿਹੜਾ ਤੇਰਾ ਹੌਸਲਾ ਤੋੜਨ ਲਈ ਬੋਲਣ ਡਏ ਸੀ, ਪਰ ਤੂੰ ਚੋਟੀ ਤੇ ਚੜ੍ਹਦਾ ਗਿਆ। ਤੇ ਉਹ ਸਿਰਫ ਮੁਸਕਰਾਇਆ। ਫਿਰ ਉਹਦੀ ਮਾਂ ਸਾਹਮਣੇ ਆਈ, ਕਹਿੰਦੀ ਵੀ ਇਹ ਸੁਣ ਨਹੀਂ ਸਕਦਾ, ਇਹ ਜਿਹੜਾ ਨਾ ਇਹਦੇ ਕੰਨ, ਇਹ ਬਚਪਨ ਤੋਂ ਹੀ ਇੱਦਾਂ ਪੈਦਾ ਹੋਇਆ ਸੀ, ਇਹ ਬੋਲਾ ਵਾ, ਇਹਨੂੰ ਸੁਣਦਾ ਕੱਖ ਨਹੀਂ ਆ। ਇਸ ਲਈ ਤੁਸੀਂ ਜਿਹੜੇ ਤਾਨੇ ਮਿਹਣੇ ਦਿੰਦੇ ਸੀ ਨਾ, ਇਹਨੂੰ ਡਰਾਉਣ ਦੀਆਂ ਗੱਲਾਂ ਕਰਦੇ ਸੀ, ਇਹਨੂੰ ਸੁਣੀਆਂ ਹੀ ਨਹੀਂ। ਪੂਰਾ ਜੰਗਲ ਕੁਝ ਸਮੇਂ ਲਈ ਐ ਸ਼ਾਂਤ ਹੋ ਕੇ ਹੋ ਗਏ, ਚੁੱਪ ਹੋ ਗਿਆ। ਤੇ ਉਸ ਵੇਲੇ ਇੱਕ ਬਜ਼ੁਰਗ ਹਾਥੀ ਬੋਲਿਆ, ਕਹਿੰਦਾ ਵੀ ਸਾਨੂੰ ਅੱਜ ਇਸ ਡੱਡੂ ਨੇ ਬਹੁਤ ਵੱਡੀ ਗੱਲ ਸਿਖਾਈ ਹੈ। ਜੇ ਅਸੀਂ ਨੈਗੇਟਿਵ ਜਿਹੜੀਆਂ ਆਵਾਜ਼ਾਂ ਲੋਕਾਂ ਦੀਆਂ ਸੁਣਨੀਆਂ ਬੰਦ ਕਰ ਦਾਂਗੇ ਨਾ, ਜਿਹੜੇ ਸਾਨੂੰ ਸਾਡੀ ਮੰਜ਼ਿਲ ਤੋਂ ਜਿਹੜਾ ਪਹੁੰਚਣ ਤੋਂ ਰੋਕਦੇ ਆ, ਸਾਡੇ ਹੌਸਲੇ ਤੋੜਦੇ ਆ, ਸਾਡੇ ਸੁਪਨੇ ਜਿਹੜੇ ਉਹਨਾਂ ਨੂੰ ਅਚੀਵ ਨਹੀਂ ਕਰਨ ਦਿੰਦੇ, ਕਿਉਂਕਿ ਜਦੋਂ ਸਾਡਾ ਹੌਸਲਾ ਹੀ ਨਹੀਂ ਰਹਿ ਜੂਗਾ ਤਾਂ ਅਸੀਂ ਆਪਣੀ ਮੰਜ਼ਿਲ ਨੂੰ ਕਿੱਦਾਂ ਪਾਵਾਂਗੇ।
ਤੇ ਅਸੀਂ ਅਸੰਭਵ ਜਿਹੜਾ ਕੰਮ ਆ ਉਹਨੂੰ ਸੰਭਵ ਨਹੀਂ ਬਣਾ ਸਕਦੇ। ਤੇ ਫਿਰ ਗੋਲੂ ਨੇ ਇੱਕ ਵਾਰ ਉੱਪਰ ਅਸਮਾਨ ਵੱਲ ਵੇਖਿਆ, ਉਹਦੀਆਂ ਅੱਖਾਂ 'ਚ ਚਮਕ ਸੀ। ਉਹ ਜਾਣਦਾ ਸੀ ਵੀ ਜੇ ਉਹਨੇ ਸੁਣ ਲਿਆ ਹੁੰਦਾ ਨਾ ਲੋਕਾਂ ਦੀਆਂ ਗੱਲਾਂ, ਤੇ ਉਹ ਵੀ ਸ਼ਾਇਦ ਐਸੇ ਤਲਾਬ 'ਚ ਬੈਠਾ ਹੁੰਦਾ। ਉਹ ਕਦੀ ਵੀ ਉੱਪਰਲੀ ਚੋਟੀ ਤੋਂ ਦੁਨੀਆ ਨੂੰ ਵੇਖ ਨਾ ਸਕਦਾ। ਜਿਨ੍ਹਾਂ ਲੋਕਾਂ ਨੇ ਉਹਨੂੰ ਇੰਨਾ ਰੋਕਣ ਦੀ ਕੋਸ਼ਿਸ਼ ਕੀਤੀ, ਕਦੀ ਉਹਦਾ ਮਜ਼ਾਕ ਬਣਾਇਆ, ਕਦੀ ਉਹਨੂੰ ਡਰਾਇਆ, ਤੇ ਉਹ ਜੇ ਸੁਣਦਾ ਹੁੰਦਾ ਤੇ ਉਹ ਕਦੀ ਵੀ ਇਹ ਅਚੀਵ ਨਾ ਕਰ ਪਾਉਂਦਾ, ਕਿਉਂਕਿ ਸਾਰੇ ਕਹਿੰਦੇ ਸੀ ਇਹ ਤੇਰੇ ਵੱਸ ਦੀ ਗੱਲ ਨਹੀਂ। ਤੁਸੀਂ ਵੀ ਦੋਸਤੋ ਵੇਖਿਆ ਹੋਣਾ ਵਾ, ਕਈ ਵਾਰ ਅਸੀਂ ਕੋਈ ਚੀਜ਼ ਸੁਪਨਾ ਲਿਆ ਹੁੰਦਾ, ਅਸੀਂ ਕਿਸੇ ਨੂੰ ਦੱਸਦੇ ਹਾਂ ਵੀ ਮੈਂ ਆਹ ਬਣਨਾ, ਤੇ ਕਹਿਣਗੇ ਲੈ ਇਹ ਤੇਰੇ ਵੱਸ ਦੀ ਗੱਲ ਨਹੀਂ ਆ, ਬੜੀਆਂ ਸਿਫਾਰਸ਼ਾਂ ਚੱਲਦੀਆਂ, ਬੜਾ ਇਹ ਚੱਲਦਾ, ਤੂੰ ਇਹ ਨਹੀਂ ਪ੍ਰਾਪਤ ਕਰ ਸਕਦਾ। ਪਹਿਲਾਂ ਕੋਸ਼ਿਸ਼ ਤੇ ਕਿਸੇ ਨੂੰ ਕਰਨ ਦਿਓ, ਸਗੋਂ ਹੌਸਲਾ ਵਧਾਓ, ਪਰ ਨਹੀਂ, ਇਸ ਤਰ੍ਹਾਂ ਲੋਕੀ ਨਹੀਂ ਕਰਦੇ। ਜੇ ਤੁਸੀਂ ਵੀ ਆਪਣੀ ਮੰਜ਼ਿਲ ਪ੍ਰਾਪਤ ਕਰਨੀ ਹੈ ਤੇ ਆਪਣੇ ਕੰਨ ਬੰਦ ਕਰ ਲਓ। ਜਿਹੜੇ ਤੁਹਾਨੂੰ ਨੈਗੇਟਿਵ, ਤੁਹਾਨੂੰ ਜਿੰਨਾ ਤੋਂ ਮਿਲਦੀ ਹੈ ਨਾ ਵਾਈਬ੍ਰੇਸ਼ਨ ਮਿਲਦੀ ਹੈ, ਉਹਨਾਂ ਲਈ ਆਪਣੇ ਕੰਨ ਬੰਦ ਕਰ ਲਓ। ਆਪਣੇ ਟਾਰਗੇਟ ਨੂੰ, ਆਪਣੇ ਏਮ ਨੂੰ ਅਚੀਵ ਕਰਨ ਲਈ ਬਸ ਮਿਹਨਤ ਕਰੋ ਤੇ ਲੱਗੇ ਰਹੋ। ਇੱਕ ਦਿਨ ਤੁਸੀਂ ਆਪਣੀ ਮੰਜ਼ਿਲ ਨੂੰ ਜ਼ਰੂਰ ਪ੍ਰਾਪਤ ਕਰੋਗੇ। ਤੇ ਦੋਸਤੋ, ਕਹਾਣੀ ਕਿਸ ਤਰ੍ਹਾਂ ਦੀ ਲੱਗੀ comment ਕਰਕੇ ਜ਼ਰੂਰ ਦੱਸਿਓ। ਤੇ ਹਾਂ, ਜੇ ਤੁਹਾਡੀ ਵੀ ਜ਼ਿੰਦਗੀ 'ਚ ਕੋਈ ਇਸ ਤਰ੍ਹਾਂ ਦਾ ਹੈਗਾ ਵਾ ਤੇ ਆਪ comment 'ਚ ਸਾਨੂੰ ਜ਼ਰੂਰ ਦੱਸਿਓ ਵੀ ਤੁਸੀਂ ਫਿਰ ਉਹਨਾਂ ਦਾ ਸਾਹਮਣਾ ਕਿਸ ਤਰ੍ਹਾਂ ਕੀਤਾ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।